ਹੈਲੋ ਸਟੂਡੈਂਟਸ, ਨੈਕਸਟ ਅਸੀਂ ਅੱਜ ਕਰਾਂਗੇ khuli kavita. ਖੁੱਲੀ ਕਵਿਤਾ ਕਿਹੜੀ ਹੁੰਦੀ ਹੈ, ਠੀਕ ਹੈ, ਤੇ ਇਸ ਦੀ ਪਰਿਭਾਸ਼ਾ ਤੇ ਲੱਛਣ ਕਿਹੜੇ ਆ, ਠੀਕ ਹੈ। ਇਹ ਬੀਏ ਦੇ ਵਿੱਚ ਆਉਂਦੇ ਆ ਨਾ ਕੁਐਸਚਨ। ਤੇ ਪੰਜਾਬੀ ਜਿਹੜੀ ਹੈਗੀ ਆ, ਜਨਰਲ ਪੰਜਾਬੀ ਔਰ ਇਲੈਕਟਿਵ ਪੰਜਾਬੀ, ਹੈ ਨਾ, ਤੇ ਇਹਦੇ ਬਾਰੇ ਅਸੀਂ ਕਰਾਂਗੇ ਅੱਜ। ਕਹਿੰਦੇ ਖੁੱਲੀ ਕਵਿਤਾ ਇੱਕ ਅਜਿਹਾ ਕਾਵਿ ਭੇਦ ਹੈ ਜਿਸ ਦੀ ਕੋਈ ਮੁਕੰਮਲ ਪਰਿਭਾਸ਼ਾ ਕਾਇਮ ਨਹੀਂ ਹੋ ਸਕੀ। ਇਸ ਦੀ ਪ੍ਰਕਿਰਤੀ ਹੀ ਅਜਿਹੀ ਹੈ ਕਿ ਇਸ ਨੂੰ ਕਿਸੇ ਮੁਕੰਮਲ ਪਰਿਭਾਸ਼ਾ ਵਿੱਚ ਨਿਸ਼ਚਿਤ ਨਿਸ਼ਚਿਤ ਕਰਨਾ ਮੁਸ਼ਕਲ ਹੈ। ਇਸ ਕਰਕੇ ਇਸ ਦੀ ਪਰਿਭਾਸ਼ਾ ਦਿੰਦੇ ਸਮੇਂ ਸਾਨੂੰ ਇਹ ਦੱਸਣਾ ਪੈਂਦਾ ਹੈ ਕਿ ਇਸ ਪ੍ਰਕਾਰ ਦੀ ਕਵਿਤਾ ਵਿੱਚ ਫਲਾਨੀ ਫਲਾਨੀ ਚੀਜ਼ ਸ਼ਾਮਲ ਨਹੀਂ ਹੁੰਦੀ, ਠੀਕ ਹੈ। ਇਸ ਨਿਖੇੜੂ ਸਿਧਾਂਤ ਅਨੁਸਾਰ ਖੁੱਲੀ ਕਵਿਤਾ ਉਹ ਹੁੰਦੀ ਹੈ ਜਿਸ ਵਿੱਚ ਤੁਕਾਂਤ, ਛੰਦ ਤੇ ਉਸਦੇ ਰੂਪ ਤੇ ਲੱਛਣ ਵਾਲੀਆਂ ਸਭ ਚੀਜ਼ਾਂ, ਅਰਥਾਤ ਜਤੀ, ਗਤੀ, ਲਘੂ, ਗੁਰੂ ਤੇ ਤੁਕਾਂਤ ਮੇਲ ਦੀ ਅਣਹੋਂਦ ਹੁੰਦੀ ਹੈ। ਇਸ ਵਿੱਚ ਕੇਵਲ ਤਾਲ ਨੂੰ ਹੀ ਮੁੱਖ ਰੱਖਿਆ ਜਾਂਦਾ ਹੈ, ਠੀਕ ਹੈ। ਖੁੱਲੀ ਕਵਿਤਾ ਇਸ ਸਿਧਾਂਤ ਉੱਤੇ ਆਧਾਰਿਤ ਹੈ ਕਿ ਕਵਿਤਾ ਤੱਥਾਂ ਦਾ ਬਿਆਨ ਹੈ, ਨਾ ਕਿ ਛੰਦ ਦੇ ਰੂਪ ਤੇ ਰੂਪ ਭੇਦਾਂ ਦਾ। ਇਸ ਕਰਕੇ ਖੁੱਲੀ ਕਵਿਤਾ ਲਿਖਣ ਵਾਲਾ ਕਵੀ ਜ਼ਰੂਰੀ ਤੱਤਾਂ ਨੂੰ ਵੱਖਰੇ ਕਰ ਲੈਂਦਾ ਹੈ ਤੇ ਇਸ ਨੂੰ ਬਿਨਾਂ ਕਿਸੇ ਬਣਾਵਟ ਦੇ ਉਚੇਚ ਤੋਂ ਨੰਗ ਮੁਨੰਗਾ ਤੇ ਸਾਫ਼-ਸਾਫ਼ ਪਾਠਕਾਂ ਅੱਗੇ ਪੇਸ਼ ਕਰ ਦਿੰਦਾ ਹੈ। ਇਸ ਪ੍ਰਕਾਰ ਖੁੱਲੀ ਕਵਿਤਾ ਅਤੇ ਵਾਰਤਕ ਵਿੱਚ ਭੇਦ ਕੇਵਲ ਇੰਨਾ ਹੀ ਰਹਿ ਜਾਂਦਾ ਹੈ ਕਿ ਵਾਰਤਕ ਓਨੀ ਤੇਜ਼ੀ, ਜੋਸ਼ ਤੇ ਅਸਲੀਅਤ ਨਾਲ ਪਾਠਕਾਂ ਦੇ ਮਨਾਂ ਨੂੰ ਮਨਾਂ ਨੂੰ ਨਹੀਂ ਟੁੰਬ ਸਕਦੀ ਜਿੰਨੀ ਕਿ ਕ ਖੁੱਲੀ ਕਵਿਤਾ ਟੁੰਬ ਸਕਦੀ ਹੈ। ਜਦਕਿ ਇਸ ਦੇ ਮੁਕਾਬਲੇ 'ਤੇ ਕਵਿਤਾ ਤੇ ਵਾਰਤਕ ਵਿੱਚ ਸੰਗੀਤ ਦੀ ਹੋਂਦ ਤੇ ਅਣਹੋਂਦ ਦਾ ਅੰਤਰ ਹੈ। ਪਹਿਲੀ ਵੱਡੀ ਜੰਗ ਤੋਂ ਮਗਰੋਂ ਯੂਰਪ ਵਿੱਚ ਖੁੱਲੀ ਕਵਿਤਾ ਦੇ ਬਹੁਤ ਸ਼ਰਧਾਲੂ ਪੈਦਾ ਹੋ ਗਏ। ਬਰਤਾਨੀਆ ਤੇ ਅਮਰੀਕਾ ਵਿੱਚ ਤਾਂ ਇਸ ਨੇ ਇੰਨੇ ਪੈਰ ਜਮਾ ਲਏ ਕਿ ਰਵਾਇਤੀ ਵਜ਼ਨ ਕਾਫ ਕਾਫੀਏ ਵਾਲੀ ਕਵਿਤਾ ਨੂੰ ਇਸ ਦੇ ਪਿੱਛੇ ਧੱਕ ਦਿੱਤਾ। ਖੁੱਲੀ ਕਵਿਤਾ ਅੰਗਰੇਜ਼ਾਂ ਤੇ ਹੋਰ ਭਾਸ਼ਾਵਾਂ ਲਈ ਕੋਈ ਅਜਿਹੀ ਨਵੀਨ ਚੀਜ਼ ਨਹੀਂ ਜੋ ਜੇ ਪਹਿਲਾਂ ਜੋ ਪਹਿਲਾਂ ਮੌਜੂਦ ਨਹੀਂ ਸੀ ਰੱਖਦੀ ਮੌਜੂਦ ਨਹੀਂ ਸੀ ਰੱਖਦੀ। ਅੱਜ ਕੱਲ੍ਹ ਦੀ ਪਰਿਭਾਸ਼ਾ ਅਨੁਸਾਰ ਹਜ਼ਰਤ ਸੁਲੇਮਾਨ ਦੇ ਗੀਤ ਨੌ ਸੌ ਸੱਤਰ ਈਸਵੀ ਪੂਰਬ ਸਪਸ਼ਟ ਰੂਪ ਵਿੱਚ ਖੁੱਲ੍ਹੀ ਕਵਿਤਾ ਹਨ। ਸਰ ਥਾਮਸ ਬਰਾਊਨ ਦੇ ਕਈ ਕਾਵਿ-ਬੰਦ ਖੁੱਲ੍ਹੀ ਕਵਿਤਾ ਦੇ ਦਾ ਅੰਗ ਹਨ। ਅਰਬੀ ਵਿੱਚ ਕੁਰਾਨ ਸ਼ਰੀਫ ਖੁੱਲ੍ਹੀ ਕਵਿਤਾ ਵਿੱਚ ਹੈ। ਸੰਸਕ੍ਰਿਤ ਵਿੱਚ ਚੰਪੂ ਇਸ ਕਿਸਮ ਦੀ ਕਵਿਤਾ ਤੇ ਵਾਰਤਕ ਦੇ ਮਿਲਗੋਭੇ ਨੂੰ ਆਖਦੇ ਹਨ। ਪਰੰਤੂ ਜਿਸ ਪ੍ਰਕਾਰ ਦੀ ਕਵਿਤਾ ਨੂੰ ਅੱਜ ਕੱਲ੍ਹ ਦੀ ਖੁੱਲ੍ਹੀ ਕਵਿਤਾ ਕਿਹਾ ਜਾਂਦਾ ਹੈ, ਇਸ ਦਾ ਪੁਰਾਣੇ ਸਮੇਂ ਵਿੱਚ ਬਹੁਤਾ ਰਿਵਾਜ ਨਹੀਂ ਸੀ। ਕਹਿੰਦੇ ਉੱਪਰ ਲਿਖੀਆਂ ਖੁੱਲ੍ਹੀ ਕਵਿਤਾ ਦੀਆਂ ਮਿਸਾਲਾਂ ਤਾਂ ਇਤਫਾਕੀਆ ਹਨ, ਪਰ ਵਿਕਟੋਰੀਆ ਕਾਲ ਵਿੱਚ ਮੈਥਿਊ ਆਰਨਲਡ ਨੇ ਸੁਚੇਤ ਰੂਪ ਵਿੱਚ ਬੜੀ ਸਫਲਤਾ ਨਾਲ ਅਜਿਹੀਆਂ ਕਵਿਤਾਵਾਂ ਲਿਖੀਆਂ ਜੋ ਉੱਕੀਆਂ ਤਾਲ 'ਤੇ ਹੀ ਨਿਰਭਰ ਸਨ। ਯੂਰਪ ਵਿੱਚ ਅਜਿਹੀ ਕਵਿਤਾ ਦੇ F S Flint, T S Eliot ਤੇ ਕਾਰਲ ਯੈਰਬਰਗ ਵਰਗੇ ਬਹੁਤ ਸਾਰੇ ਕਵੀ ਹੋਏ। ਪੱਛਮੀ ਦੇਸ਼ਾਂ ਵਿੱਚ ਖੁੱਲ੍ਹੀ ਕਵਿਤਾ ਖੂਬ ਹਰਮਨ ਪਿਆਰੀ ਹੋ ਰਹੀ ਹੈ, ਪਰੰਤੂ ਭਾਰਤੀ ਤੇ ਪੰਜਾਬੀ ਬੋਲੀ ਵਿੱਚ ਇਸ ਨੂੰ ਲੋਕਪ੍ਰਿਅਤਾ ਪ੍ਰਾਪਤ ਨਹੀਂ ਹੋਈ, ਕਿਉਂਕਿ ਭਾਰਤ ਵਿੱਚ ਖੁੱਲ੍ਹੀ ਕਵਿਤਾ ਲਿਖਣ ਵਾਲੇ ਉਹਨਾਂ ਲੋਕਾਂ ਨਾਲੋਂ ਸੁੰਦਰ ਕਵਿਤਾ ਨਹੀਂ ਲਿਖਦੇ ਜੋ ਛੰਦ ਨਿਯਮਾਂ ਦੀ ਪਾਲਣਾ ਕਰਨ ਵਾਲੇ ਲਿਖਦੇ ਹਨ। ਅੱਗੇ ਹੈ, ਪੰਜਾਬੀ ਵਿੱਚ ਖੁੱਲ੍ਹੀ ਕਵਿਤਾ ਲਿਖਣ ਵਾਲਿਆਂ ਵਿੱਚ ਸਭ ਤੋਂ ਵੱਡਾ ਕਵੀ ਪੂਰਨ ਸਿੰਘ ਹੈ, ਜਿਸ ਦੇ ਦੋ ਕਾਵਿ ਸੰਗ੍ਰਹਿ ਹਨ, ਖੁੱਲ੍ਹੇ ਮੈਦਾਨ ਤੇ ਖੁੱਲ੍ਹੇ ਘੁੰਡ। ਪ੍ਰੋਫੈਸਰ ਪੂਰਨ ਸਿੰਘ ਦੀ ਕਵਿਤਾ ਤੇ ਵਾਰਤਕ ਵਿੱਚ ਕੋਈ ਭੇਦ ਨਹੀਂ ਜਾਪਦਾ। ਹੇਠਾਂ ਦੇਖੋ, ਉਸਦੀ ਕਵਿਤਾ ਦੇ ਨਮੂਨੇ ਦੇਖ ਲਓ। ਇਹ ਬੇਪਰਵਾਹ ਪੰਜਾਬ ਦੇ ਮੌਤ ਨੂੰ ਮਖੌਲਾਂ ਕਰਨ, ਮਰਨ ਥੀਂ ਨਹੀਂ ਡਰਦੇ, ਪਿਆਰ ਨਾਲੇ ਕਰਨ ਗੁਲਾਮੀ, ਜਾਂ ਕੋ ਆਪਣੀ ਵਾਰ ਦਿੰਦੇ, ਪਰ ਟਹਿ ਨਾ ਮੰਨਣ ਕਿਸੇ ਦੀ, ਖਲੋ ਜਾਣ ਡਾਂਗਾਂ ਮੋਢੇ ਤੇ ਉਲਾਰਦੇ, ਜਵਾਨੀ ਦੇ ਜ਼ੋਰ ਨੂੰ ਅਕੜ ਖਾਂਦੇ ਅਲਬੇਲੇ, ਧੁਰਾਂ ਥੀਂ ਸਤਿਗੁਰਾਂ ਦੇ ਆਜ਼ਾਦ ਕੀਤੇ ਇਹ ਬੰਦੇ, ਜਵਾਨ ਪੰਜਾਬ ਦੇ। ਅੱਗੇ ਹੈ, ਦੂਜੇ ਨੰਬਰ ਤੇ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੀ ਕਵਿਤਾ ਆਉਂਦੀ ਹੈ। ਡਾਕਟਰ ਸਾਹਿਬ ਨੇ ਕਿਤੇ ਕਿਤੇ ਕਾਫੀਆ ਵੀ ਮੇ ਵੀ ਮੇਲਿਆ ਹੈ, ਪਰ ਖੁੱਲ੍ਹ ਵਧੇਰੇ ਪਾਈ ਹੈ। ਉਹਨਾਂ ਦੀ ਕਵਿਤਾ ਵਿੱਚ ਪ੍ਰੋਫੈਸਰ ਪੂਰਨ ਸਿੰਘ ਨਾਲੋਂ ਕਾਵਿ ਅੰਸ਼ ਵਧੇਰੇ ਹੈ।
ਉਹ ਤੇ ਮੈਂ ਅਚਨਚੇਤ ਮਿਲੇ ਵਗਦੀਆਂ ਭੀੜਾਂ ਵਿੱਚ, ਅਟਕੇ ਠਠੰਬਰੇ ਤੱਕਿਆ, ਨੇੜੇ ਹੋਏ ਨਾਲ ਲੱਗੇ ਘੁੱਟਿਆ ਨਪੀੜਿਆ, ਕੰਧਾਂ ਢਹਿ ਪਈਆਂ, ਓਹਲੇ ਹਟ ਗਏ, ਜਿਸਮ ਪਾਰਦਰਸ਼ਕ ਹੋ ਗਏ ਜਿਵੇਂ ਸ਼ੀਸ਼ਾ, ਪਰਦੇ ਫਟ ਗਏ, ਦੋਵੇਂ ਰੂਹਾਂ ਇੱਕ ਹੋ ਗਈਆਂ। ਇਉਂ ਹੋਏ ਸਨ ਦੋ ਨੰਗੀਆਂ ਰੂਹਾਂ ਦੇ ਮੇਲੇ ਮੇਲੇ ਕਦੀ। ਠੀਕ ਹੈ, ਤੇ ਅੱਗੇ ਹੈ, ਕਿਤੇ ਕਿਤੇ ਉਹਨਾਂ ਦੀ ਕਵਿਤਾ ਵਾਰਤਕ ਵਰਗੀ ਹੀ ਹੈ। ਇਸ ਤੋਂ ਬਿਨਾਂ ਪ੍ਰੀਤਮ ਸਿੰਘ ਸ਼ਰੀਫ, ਇੰਦਰ ਸਿੰਘ, ਸੰਤ ਇੰਦਰ ਸਿੰਘ ਚੱਕਰਵਰਤੀ, ਬਾਵਾ ਬਲਵੰਤ, doctor Harbhajan Singh, Amrita Pritam, S S Misha, doctor Jaswant Singh, Sukhpal Vir Singh Hasrat ਤੇ ਰਵਿੰਦਰ ਰਵੀ ਨੇ ਖੁੱਲ੍ਹੀ ਕਵਿਤਾ ਉੱਤੇ ਹੱਥ ਅਜਮਾਇਆ, ਪਰੰਤੂ ਇਸ ਕਿਸਮ ਦੀ ਕਵਿਤਾ ਰਚਣ ਵਿੱਚ ਸਭ ਤੋਂ ਵੱਧ ਸਫਲਤਾ ਪ੍ਰੋਫੈਸਰ ਪੂਰਨ ਸਿੰਘ ਤੇ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਨੂੰ ਹਾਸਲ ਹੋਈ। ਠੀਕ ਹੈ, ਇਹ ਤੁਹਾਡਾ ਹੋ ਗਿਆ ਖੁੱਲ੍ਹੀ ਕਵਿਤਾ ਬਾਰੇ। ਠੀਕ ਹੈ, ਨੈਕਸਟ ਅਸੀਂ ਅਗਲੀ ਵੀਡੀਓ 'ਚ ਗੀਤ ਬਾਰੇ ਕਰਾਂਗੇ। Okay, bye.